ਅੱਖਾਂ ਕਿਉਂ ਨਮ ਹੋ ਗਈਆਂ ਬੇਟਾ?
ਬਹੁਤ ਟਾਈਮ ਹੋ ਗਿਆ ਹੈ, ਭਰਾ ਭਰਾ ਹੀ ਹੁੰਦਾ, ਭਰਾ ਤੋਂ ਬਿਨਾਂ ਰਹਿ ਨਹੀਂ ਹੁੰਦਾ।
ਅੱਛਾ, ਪਸੰਦ ਹੈ?
ਇਹੀ ਹੁੰਦਾ ਕਿ ਮਿਲਣ ਦਾ ਹੀ ਹੁੰਦਾ ਹੈ ਰੱਖੜੀ ਦਾ ਇਹਨਾਂ, ਫਿਰ ਇਹ ਹੁੰਦਾ ਕਿ ਭੈਣ ਭਰਾ ਨੂੰ ਮਿਲਿਆ ਜਾਂਦਾ।
ਰੱਖੜੀ ਬੰਨ੍ਹਣ ਲਈ ਭੈਣਾਂ ਨੂੰ ਤੇ ਆਪਣੇ ਬੱਚਿਆਂ ਨੂੰ ਮਿਲ ਲਿਆ ਜੀ ਤੇ ਹਨਾ ਇਸ ਹਾਂਜੀ, ਬਸ ਇਸ ਬਹਾਨੇ ਜੀ।
ਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਆਪਣੀ ਰੱਖੜੀ ਆਪਣੇ ਭਰਾ ਨੂੰ ਆਪਦੇ ਘਰ ਦੇ ਵਿੱਚ ਹੀ ਬੰਨਣ, ਜੇ/ਲ ਦੇ ਵਿੱਚ ਆਉਣਾ ਹੀ ਨਾ ਪਵੇ।
ਬਾਕੀ ਸਮਾਨ ਜਿਵੇਂ ਰੱਖੜੀਆਂ, ਰੱਖੜੀ ਈਵਨ ਕਿ ਜਿਹੜਾ ਮਠਿਆਈ ਆ ਉਹ ਵੀ ਇੱਥੋਂ ਹੀ ਸਪੈਸ਼ਲ ਜੇਲ੍ਹ ਵਿਭਾਗ ਨੂੰ ਚੈਕਿੰਗ ਕਰਕੇ ਫਿਰ ਇੱਥੇ ਦਿੱਤੀ ਜਾਂਦੀ ਆ।
ਰੱਖੜੀ ਤੁਸੀਂ ਆਪ ਪਸੰਦ ਕੀਤੀ ਜਾਂ ਭਰਾ ਦੀ ਕੋਈ ਖਾਸ ਪਸੰਦ ਹੈ?
ਨਹੀਂ ਜੀ, ਮੈਂ ਹੀ ਆਪਣੀ ਪਸੰਦ ਦੀ ਲਿਆਈ ਹਾਂ।
ਆਪਣੇ ਪਸੰਦ ਦੇ ਆਏ ਹੋ? ਹਾਂਜੀ।
ਸਾਡੀ ਤਾਂ ਇਹੋ ਹੀ ਹੈ, ਪੰਜਾਬ ਸਰਕਾਰ ਦੀ ਇਹ ਹੈ ਵੀ ਆਪਦੇ ਸੁਧਰ ਕੇ ਆਪਦੇ ਸਮਾਜ ਦੇ ਵਿੱਚ ਜਾਣ।
ਕਈ ਇਦਾਂ ਦੇ ਕੋਰਸ ਚੱਲਦੇ ਆ, ਜਿਵੇਂ ਮ- ਅਚਾਰ ਵਗੈਰਾ ਬਣਾਉਣਾ ਸਿਖਾਉਂਦੇ ਆ ਵੀ ਤੁਸੀਂ ਬਾਹਰ ਜਾ ਕੇ ਵਧੀਆ ਕੰਮ ਕਰ ਸਕੋ।
ਜਿੰਨੇ ਵੀ ਮੁਲਾਕਾਤ ਹੋਵੇਗੀ ਵੱਧ ਤੋਂ ਵੱਧ ਅਸੀਂ ਕਰਾ ਕੇ ਭੇਜਾਂਗੇ। ਫਿਰ ਵੀ ਜੇ ਕੋਈ ਰਹਿ ਜਾਂਦਾ ਤੇ ਮੰਡੇ ਨੂੰ ਕਰਾ ਕੇ ਫਿਰ ਕਰਾ ਦਾਂਗੇ ਅਸੀਂ। ਅਸੀਂ ਜੀ ਆਪਣੇ ਨਾਲ ਮਠਿਆਈ ਦਾ ਪ੍ਰਬੰਧ ਸਾਰਾ ਕੀਤਾ ਸੀ ਅੰਦਰ, ਕਿਉਂਕਿ ਬਾਹਰੋਂ ਸਿਕਿਉਰਿਟੀ ਪਰਪਸ ਤਾਂ ਅਸੀਂ ਨਹੀਂ ਅਲਾਓ ਕਰ ਰਹੇ।
ਰੱਖੜੀ ਦੇ ਪਵਿੱਤਰ ਤਿਉਹਾਰ ਉੱਤੇ ਭੈਣਾਂ ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨਣ ਲਈ ਪਹੁੰਚੀਆਂ ਹੋਈਆਂ ਨੇ। ਕੇਂਦਰੀ ਜੇ/ਲ ਦੇ ਵਿੱਚ ਮੌਜੂਦ ਆ, ਤਾਜਪੁਰ ਰੋਡ ਤੇ Ludhiana ਦੀ ਇਹ ਕੇਂਦਰੀ ਜੇ/ਲ ਹੈ, ਜਿੱਥੇ ਪੰਜਾਬ ਭਰ ਦੇ ਕੈਦੀ ਜਿਹੜੇ ਨੇ ਬੰਦ ਨੇ ਔਰ ਅੱਜ ਕਹੀਏ ਤਾਂ ਕੇਂਦਰੀ ਜੇ/ਲ ਵੱਲੋਂ ਭੈਣਾਂ ਦੇ ਲਈ ਖਾਸ ਪ੍ਰਬੰਧ ਕੀਤੇ ਗਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸਵੇਰ ਤੋਂ ਹੀ ਭੈਣਾਂ ਆਪਣੇ ਭਰਾਵਾਂ ਦੇ ਸੁੰਨੇ ਗੁੱਟ ਦੇ ਉੱਤੇ ਰੱਖੜੀ ਬੰਨਣ ਲਈ ਪਹੁੰਚੀਆਂ ਹੋਈਆਂ ਨੇ। ਇਹ ਸਾਰੀਆਂ ਭੈਣਾਂ ਤੁਸੀਂ ਦੇਖ ਰਹੇ ਹੋ, ਸਵੇਰ ਤੋਂ ਹੀ ਲਗਾਤਾਰ ਲੰਬੀਆਂ ਲੰਬੀਆਂ ਕਤਾਰਾਂ ਕੇਂਦਰੀ ਜੇ/ਲ Ludhiana ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਭੈਣਾਂ ਆਪਣੇ ਭਰਾ ਨੂੰ ਰੱਖੜੀ ਬੰਨਣ ਲਈ ਪਹੁੰਚੀਆਂ ਨੇ ਔਰ ਨਾਲ ਰੋਲੀ, ਮੋਲੀ, ਸਿੰਦੂਰ, ਅ, ਧਾਗੇ, ਰੱਖੜੀਆਂ ਅਤੇ ਨਾਲ ਮਠਿਆਈ ਦੇ ਡੱਬੇ ਵੀ ਲੈ ਕੇ ਪਹੁੰਚੀਆਂ ਹੋਈਆਂ ਨੇ। ਇਹ ਸਵੇਰ ਤੋਂ ਹੀ ਲਗਾਤਾਰ ਭੈਣਾਂ ਆਪਣੇ ਭਰਾ ਨੂੰ ਮਿਲਣ ਲਈ ਪਹੁੰਚੀਆਂ ਨੇ। ਹਾਲਾਂਕਿ ਕੱਲ ਤੋਂ ਹੀ ਜਿਹੜਾ ਹੈ ਇਹ ਅ, ਨੰਬਰ ਲਗਾਣੇ ਸ਼ੁਰੂ ਕਰ ਦਿੱਤੇ ਗਏ ਸੀਗੇ, ਲੇਕਿਨ ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਭੈਣਾਂ ਇੱਥੇ ਪਹੁੰਚੀਆਂ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਰਜਿਸਟਰ ਲਗਾਤਾਰ ਲਗਾਏ ਹੋਏ ਨੇ ਔਰ ਲਿਸਟਾਂ ਦੇ ਨਾਲ ਨਾਮ ਭਰੇ ਪਏ ਨੇ। ਲਿਸਟਾਂ ਦੇ ਵਿੱਚ ਨਾਮ ਲਿਖੇ ਗਏ ਨੇ। ਨਾਮ ਤੋਂ ਬਾਅਦ ਇੱਥੇ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਕਿੰਨਾ ਦੀ ਉਹ ਬਾਰੀ ਹੈ ਜਿਨ੍ਹਾਂ ਨੇ ਅੰਦਰ ਜਾਣਾ ਹੈ ਔਰ ਅੰਦਰ ਭੇਜ ਰਹੇ ਨੇ। ਬਕਾਇਦਾ ਤਲਾਸ਼ੀ ਹੁੰਦੀ ਹੈ ਮਹਿਲਾਵਾਂ ਦੀ, ਮਹਿਲਾ ਪੁਲਿਸ ਵੱਲੋਂ ਤਲਾਸ਼ੀ ਕਰਕੇ ਫਿਰ ਜੇ/ਲ ਦੇ ਅੰਦਰ ਭੇਜਿਆ ਜਾ ਰਿਹਾ ਹੈ ਤਾਂ ਜੋ ਉਹ ਆਪਣੇ ਭਰਾਵਾਂ ਨੂੰ ਇਸ ਪਵਿੱਤਰ ਦਿਹਾੜੇ ਦੇ ਉੱਤੇ ਰੱਖੜੀ ਬੰਨ ਸਕਣ। ਇਹ ਲਿਸਟ ਹੈ ਜੀ, ਤੁਸੀਂ ਲਿਸਟ ਦੇਖ ਸਕਦੇ ਹੋ ਔਰ ਉੱਥੇ ਨਾਮ ਅਨਾਉਂਸ ਕੀਤਾ ਜਾ ਰਿਹਾ। ਵੀਰੇ ਜੀ, ਹੁਣ ਤੱਕ ਕਿੰਨੇ ਕੁ ਨਾਮ ਅਨਾਉਂਸ ਹੋ ਚੁੱਕੇ ਹੋਣਗੇ?
ਤਿੰਨ ਸੌ ਦੇ ਕਰੀਬ, ਤਿੰਨ ਸੌ ਤੋਂ ਪਲੱਸ ਹੀ ਹੋ ਗਿਆ।
ਬਿਲਕੁਲ, ਸੈਂਕੜੇ ਦੀ ਗਿਣਤੀ ਵਿੱਚ ਭੈਣਾਂ ਜਿਹੜੀਆਂ ਨੇ ਪਹੁੰਚ ਰਹੀਆਂ ਨੇ ਔਰ ਲਿਸਟਾਂ ਦੇ ਵਿੱਚ ਬਕਾਇਦਾ ਨਾਮ, ਕਿਸ ਤਰ੍ਹਾਂ ਇਹ ਪ੍ਰੋਸੈਸ ਹੈਗਾ?
ਇਹਨਾਂ ਦਾ ਜਿਹੜਾ ਬੰਦਾ ਅੰਦਰ ਆ ਉਹਦਾ ਨਾਮ ਤੇ ਉਹਦਾ ਫਾਦਰ ਨੇਮ ਆ, ਉਹ ਤੋਂ ਅਸੀਂ ਪੁਕਾਰਦੇ ਆ ਨਾਮ, ਤੇ ਜਿਹੜਾ ਇੱਥੇ ਉਹਨਾਂ ਦਾ ਜਿਹੜਾ ਪਰਿਵਾਰਕ ਮੈਂਬਰ ਆਇਆ ਹੁੰਦਾ ਗਾ ਉਹਨੂੰ ਇੱਥੇ ਲਾਈਨ ਦੇ ਵਿੱਚ ਖੜਾ ਕੇ ਉਹਨਾਂ ਦੀ ਬਕਾਇਦਾ ਚੈਕਿੰਗ ਕਰਵਾ ਕੇ ਉਹਨਾਂ ਨੂੰ ਅੰਦਰ ਮੁਲਾਕਾਤ ਲਈ, ਰੱਖੜੀਆਂ ਬੰਨ੍ਹਣ ਦੇ ਲਈ ਉਹਨਾਂ ਨੂੰ ਭੇਜਿਆ ਜਾਂਦਾ ਗਾ।
ਗੁਰਵਿੰਦਰ ਸਿੰਘ ਜੀ, ਇੱਕ ਇੱਕ ਜਾਣਾ ਹੀ ਅਲਾਊਡ ਹੈ ਜਾਂ ਉਹਨਾਂ ਦੇ ਨਾਲ?
ਉਹਨਾਂ ਦੇ ਨਾਲ ਜਿਹੜੇ ਜਿਵੇਂ ਦੋ ਭੈਣਾਂ ਨੇ ਤਾਂ ਦੋਨੋਂ ਅਲਾਊਡ ਨੇ, ਕਈ ਵਾਰ ਉਹਨਾਂ ਦੇ ਬੱਚੇ ਨੇ ਕੋਈ, ਉਹ ਵੀ ਉਹਨਾਂ ਦੀ ਪ੍ਰੋਪਰ ਚੈਕਿੰਗ ਕਰਕੇ ਸਮਾਨ ਸਾਰਾ ਬਾਹਰ ਰਖਾ ਕੇ ਜਿਹੜਾ ਇਤਰਾਜ਼ਯੋਗ ਸਮਾਨ ਉਹ ਬਾਹਰ ਰਖਾਇਆ ਜਾਂਦਾ ਗਾ। ਬਾਕੀ ਸਮਾਨ ਜਿਵੇਂ ਰੱਖੜੀਆਂ, ਰੱਖੜੀ ਈਵਨ ਕਿ ਜਿਹੜਾ ਮਠਿਆਈ ਆ ਉਹ ਵੀ ਇੱਥੋਂ ਹੀ ਸਪੈਸ਼ਲ ਜ਼ਿਲ੍ਹੇ ਵਿਭਾਗ ਨੂੰ ਚੈਕਿੰਗ ਕਰਕੇ ਫਿਰ ਇੱਥੇ ਦਿੱਤੀ ਜਾਂਦੀ ਆ ਤੇ ਫਿਰ ਉਹ ਲੈ ਕੇ ਜਾਂਦੇ ਨੇ। ਬਾਹਰਲਾ ਕੋਈ ਵੀ ਸਮਾਨ ਇੱਥੇ ਅਲਾਊਡ ਨਹੀਂ ਹੈਗਾ।
ਬਾਹਰਲਾ ਸਮਾਨ ਹਾਲਾਂਕਿ ਅਲਾਉਡ ਨਹੀਂ, ਲੇਕਿਨ ਭੈਣਾਂ ਡੱਬੇ ਲੈ ਕੇ ਆਈਆਂ ਨੇ ਔਰ ਇੱਥੇ ਲਿਸਟਾਂ ਦੇ ਵਿੱਚ ਨਾਮ ਲਿਖਿਆ ਹੈ ਔਰ ਬਕਾਇਦਾ ਪ੍ਰੋਪਰ ਚੈਕਿੰਗ ਹੁੰਦੀ ਹੈ। ਪ੍ਰੋਪਰ ਚੈਕਿੰਗ ਮਹਿਲਾ ਪੁਲਿਸ ਵੱਲੋਂ ਹੁੰਦੀ ਹੈ, ਉਸ ਤੋਂ ਬਾਅਦ ਅੰਦਰ ਭੇਜਿਆ ਜਾ ਰਿਹਾ ਹੈ। ਅਨਾਉਂਸਮੈਂਟ ਦੇਖੋ ਤੁਸੀਂ ਕਰ ਰਹੇ ਨੇ। ਵੀਰੇ ਜੀ, ਕਿੰਨੇ ਕੁ ਅਨਾਉਂਸਮੈਂਟ ਹੁਣ ਤੱਕ ਤੁਸੀਂ ਕਰ ਚੁੱਕੇ ਹੋ? ਤਿੰਨ ਸੌ ਵੀਹ ਦੇ ਕਰੀਬ ਇਹ ਦੱਸ ਰਹੇ ਵੀਰਾ ਜੀ ਗੁਰਵਿੰਦਰ।
ਆ ਹੁਣ ਹੁਣ ਦੇ ਵਿੱਚ ਤਿੰਨ ਸੌ ਵੀਹ ਹੋਈਆਂ, ਪਹਿਲਾਂ ਬਹੁਤ ਹੋ ਚੁੱਕੀਆਂ, ਗ੍ਰੇਟਰ ਦੈਨ ਹੋ ਚੁੱਕੀਆਂ ਤਿੰਨ ਸੌ।
ਅੱਛਾ, ਭੈਣਾਂ ਨੂੰ ਹੈ ਨਾ ਥੋੜਾ ਜਿਹਾ ਚਾਅ ਹੁੰਦਾ ਕਿ ਮੇਰਾ ਨੰਬਰ ਪਹਿਲਾਂ ਆ ਜਾਵੇ, ਕਿ ਤੁਹਾਡੇ ਕੋਲ ਵੀ?
ਬਾਕੀ ਤੁਸੀਂ ਸੁਪਰਡੈਂਟ ਸਾਹਿਬ ਨਾਲ ਗੱਲ ਕਰੋ ਜੀ।
ਜੀ ਬਿਲਕੁਲ।
ਹਾਂ ਜੀ, ਉਹਨਾਂ ਨਾਲ।
ਤੇ ਫਿਲਹਾਲ ਅਗਰ ਤੁਹਾਨੂੰ ਦੱਸ ਦਈਏ ਤਾਂ ਭੈਣਾਂ ਜਿਹੜੀਆਂ ਨੇ ਵੇਟ ਕਰ ਰਹੀਆਂ ਨੇ ਆਪਣੀ ਬਾਰੀ ਦਾ, ਔਰ ਇਸ ਤਰਫ ਤਲਾਸ਼ੀ ਰੂਮ ਹੈ, ਇੱਧਰ ਤਲਾਸ਼ੀ ਹੋਏਗੀ। ਇਸ ਕਮਰੇ ਦੇ ਵਿੱਚ ਤਲਾਸ਼ੀ ਹੋਣ ਤੋਂ ਬਾਅਦ ਜੋ ਵੀ ਸਮਾਨ ਅੰਦਰ ਲਿਜਾਇਆ ਜਾ ਸਕਦਾ, ਸਿਰਫ ਉਹ ਸਮਾਨ ਜਿਹੜਾ ਅੰਦਰ ਜਾਏਗਾ, ਬਾਕੀ ਜਿਹੜਾ ਸਮਾਨ ਹੈ ਉਹ ਇੱਥੇ ਹੀ ਰੱਖ ਲਿੱਤਾ ਜਾਂਦਾ। ਚਾਹੇ ਦੋ ਭੈਣਾਂ ਨਾਲ ਆਣ ਤੇ ਚਾਹੇ ਇੱਕ ਭੈਣ ਹੈ, ਉਹਨਾਂ ਨੂੰ ਸਾਰਿਆਂ ਨੂੰ ਬਕਾਇਦਾ ਪ੍ਰੋਪਰ ਚੈਕਿੰਗ ਦੇ ਨਾਲ ਅੰਦਰ ਭੇਜ ਦਿੱਤਾ ਜਾਂਦਾ ਹੈ। ਔਰ ਤੁਸੀਂ ਦੇਖ ਸਕਦੇ ਹੋ ਗੇਟ ਦੇ ਉੱਤੇ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ, ਪੁਲਿਸ ਮੁਲਾਜ਼ਮ ਮੌਜੂਦ ਨੇ ਔਰ ਇੱਥੇ ਮਹਿਲਾ ਪੁਲਿਸ ਵੱਲੋਂ ਤਲਾਸ਼ੀ ਤੋਂ ਬਾਅਦ ਜੋ ਵੀ ਸਮਾਨ ਅੰਦਰ ਜਾ ਸਕਦਾ ਉਹਨੂੰ ਅਲਾਉ ਕਰਕੇ ਰੱਖੜੀਆਂ ਵਗੈਰਾ ਬੰਨਣ ਲਈ ਭੈਣਾਂ ਨੂੰ ਭੇਜਿਆ ਜਾ ਰਿਹਾ। ਔਰ ਇਹ ਸਾਰੇ ਜਿਹੜੇ ਨੇ ਵੱਖ-ਵੱਖ ਸ਼ਹਿਰਾਂ ਤੋਂ ਆਏ ਹੋਏ ਲੋਕ ਨੇ। ਤੁਸੀਂ ਕਿਸ ਜਗ੍ਹਾ ਤੋਂ ਆਏ ਹੋ ਭੈਣ ਜੀ?
ਦੋਰਾਹੇ ਤੋਂ ਜੀ।
ਦੋਰਾਹੇ ਤੋਂ ਹੈ। ਕਿੰਨਾ ਕੁ ਸਮਾਂ ਹੋ ਗਿਆ ਹਲੇ ਲਾਈਨ 'ਚ ਲੱਗੇ ਨੂੰ?
ਸਾਨੂੰ ਤਾਂ ਸਵੇਰ ਦੇ ਲੱਗੇ ਨੌ ਵਜੇ ਦੇ।
ਨੌ ਵਜੇ। ਕੀ ਕੀ ਲੈ ਕੇ ਆਏ ਹੋ ਆਪਣੇ ਭਰਾ ਨੂੰ ਰੱਖੜੀ?
ਡੱਬਾ ਲਿਆਏ ਜੀ, ਲੱਕੜੀ ਲਿਆਏ ਆ।
ਤੁਸੀਂ ਕੀ ਲੈ ਕੇ ਆਏ ਹੋ?
ਭੈਣ ਜੀ, ਮੈਂ ਤੇ ਡੱਬਾ ਲੈ ਕੇ ਆਈ, ਲੱਕੜੀ ਲੈ ਕੇ ਆਈ ਹਾਂ। ਹਾਂਜੀ।
ਤੇ ਕਿੱਦਾਂ ਦੀ ਰੱਖੜੀ ਤੁਸੀਂ ਆਪ ਪਸੰਦ ਕੀਤੀ ਜਾਂ ਭਰਾ ਦੀ ਕੋਈ ਖਾਸ ਪਸੰਦ ਹੈ?
ਜੀ, ਮੈਂ ਹੀ ਆਪਣੀ ਪਸੰਦ ਦੀ ਲਿਆਈ ਹਾਂ।
ਆਪਣੇ ਪਸੰਦ ਦੇ ਆਏ ਹੋ? ਹਾਂਜੀ। ਜੇਲ੍ਹ ਦੀ ਡਿਊਟੀ ਦੇ ਵਿੱਚ ਮੌਜੂਦ ਆ, ਕੇਂਦਰੀ ਜੇ/ਲ ਤਾਜਪੁਰ ਰੋਡ Ludhiana ਦੀ ਇਹ ਜੇਲ੍ਹ ਹੈਗੀ ਹੈ, ਜਿੱਥੇ ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹ ਰਹੀਆਂ ਨੇ। ਅੰਦਰ ਜਿਹੜੇ ਹੈ ਅਲਾਉ ਕੀਤਾ ਜਾਂਦਾ। ਇੱਥੇ ਪ੍ਰੋਪਰ ਕੇਂਦਰੀ ਜੇਲ੍ਹ ਵੱਲੋਂ ਅਰੇਂਜਮੈਂਟ ਕੀਤੇ ਗਏ ਆ, ਕੁਰਸੀਆਂ ਲਗਾਈਆਂ ਗਈਆਂ ਨੇ, ਟੇਬਲ ਲਗਾਏ ਗਏ ਨੇ ਤਾਂ ਜੋ ਭੈਣਾਂ ਆਰਾਮ ਨਾਲ ਬੈਠ ਕੇ ਆਪਣੇ ਭਰਾਵਾਂ ਨੂੰ ਰੱਖੜੀਆਂ ਬੰਨ੍ਹ ਸਕਣ। ਔਰ ਤੁਸੀਂ ਇਹ ਦੇਖ ਸਕਦੇ ਹੋ ਅੰਦਰੋਂ ਜਿਹੜੇ ਕੈਦੀ ਨੇ ਉਹਨਾਂ ਦੀਆਂ ਗੁੱਟ ਦੇ ਉੱਤੇ ਰੱਖੜੀਆਂ ਸਜੀਆਂ ਹੋਈਆਂ ਨੇ ਔਰ ਇੱਥੇ ਜਿਹੜੀ ਹੈ ਚੈਕਿੰਗ ਹੋ ਰਹੀ ਹੈ। ਚੈਕਿੰਗ ਕਰਨ ਤੋਂ ਬਾਅਦ ਜਿਹੜਾ ਡੱਬੇ ਮਠਿਆਈਆਂ ਦੇ ਜਿਹੜੇ ਨੇ ਉਹ ਅੰਦਰ ਲੈ ਕੇ ਜਾ ਰਹੇ ਨੇ ਔਰ ਗੁੱਟਾਂ ਦੇ ਉੱਤੇ ਰੱਖੜੀਆਂ ਸਜਾਈਆਂ ਹੋਈਆਂ ਨੇ। ਭੈਣਾਂ ਰੱਖੜੀਆਂ ਲੈ ਕੇ ਪਹੁੰਚੀਆਂ ਹੋਈਆਂ ਨੇ ਔਰ ਇੰਤਜ਼ਾਰ ਕਰ ਰਹੀਆਂ ਨੇ। ਤੁਸੀਂ ਵੀ ਰੱਖੜੀ ਲੈ ਕੇ ਪਹੁੰਚੇ ਹੋ?
ਹਾਂਜੀ ਸਰ।
ਬੰਨਤੀ ਹੈ ਹਲੇ ਬੰਨਣੀ ਹੈ?
ਬੰਨਣੀ ਹੈ ਸਰ, ਹਲੇ ਆਏ ਨਹੀਂ ਗੇ ਬ੍ਰਦਰ। ਹਾਂਜੀ।
ਕਿੰਨੀਆਂ ਭੈਣਾਂ ਆਈਆਂ ਤੁਹਾਡੇ?
ਅਸੀਂ ਦੋ ਭੈਣਾਂ ਏ ਸਰ।
ਦੋ ਭੈਣਾਂ।
ਹਾਂਜੀ।
ਕਿੱਦਾਂ ਦੀਆਂ ਰੱਖੜੀਆਂ ਲਿਆਏ ਹੋ, ਦਿਖਾਈ?
ਦੇਖ ਲਓ ਸਰ।
ਆਪਣੀ ਪਸੰਦ ਦੀਆਂ ਲਿਆਏ ਹੋ?
ਹਾਂਜੀ ਸਰ।
ਤੁਸੀਂ ਜੀ?
ਹਾਂਜੀ।
ਹੋਈ ਮੁਲਾਕਾਤ ਜਾਂ ਹਲੇ ਹੋਣੀ ਹੈ?
ਨਹੀਂ, ਆਏ ਨਹੀਂ ਅਜੇ, ਭਰਾ ਆਉਣਗੇ ਹਾਂਜੀ।
ਤਾਂ ਭਾਵੁਕ ਪਲ ਨੇ ਇਹਨਾਂ ਦੇ ਲਈ। ਔਰ ਤੁਸੀਂ ਇੱਥੇ ਦੇਖ ਸਕਦੇ ਹੋ ਭੈਣਾਂ ਅਹ ਰੱਖੜੀਆਂ ਬੰਨ੍ਹਦੀਆਂ ਨੇ ਔਰ ਇਹ ਕੁਰਸੀਆਂ ਲਗਾਈਆਂ ਗਈਆਂ ਨੇ ਬਕਾਇਦਾ, ਸਾਰਿਆਂ ਲਈ ਕੁਰਸੀਆਂ ਲਗਾ ਕੇ ਟੇਬਲ ਲਗਾਏ ਗਏ ਨੇ, ਬੱਚਿਆਂ ਲਈ ਪ੍ਰਬੰਧ ਕੀਤਾ ਗਿਆ। ਇੱਧਰ ਵੀ ਸਾਰੇ ਪਾਸੇ ਕੁਰਸੀਆਂ ਲਗਾਈਆਂ ਗਈਆਂ ਨੇ, ਟੇਬਲ ਲਗਾਏ ਗਏ ਨੇ, ਟੇਬਲ ਲਗਾਏ ਗਏ ਨੇ ਔਰ ਇੱਥੇ ਮਠਿਆਈ ਦੇ ਤੌਰ ਦੇ ਉੱਤੇ ਮਿਸ਼ਰੀ ਵੀ ਬਕਾਇਦਾ ਰੱਖੀ ਗਈ ਹੈ ਉਹਨਾਂ ਦੇ ਲਈ। ਤੁਸੀਂ ਇਹ ਦੇਖ ਸਕਦੇ ਹੋ, ਇਹ ਸਵੀਟਸ ਵਗੈਰਾ ਸਾਰਾ ਪ੍ਰਬੰਧ ਲਾਈਨਾਂ ਦੇ ਵਿੱਚ ਲਗਾ ਕੇ ਕੀਤਾ ਗਿਆ ਹੈਗਾ ਤਾਂ ਜੋ ਭੈਣਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤਕਲੀਫ ਨਾ ਆਵੇ। ਇਹ ਇੱਕ ਭੈਣ ਆਪਣੇ ਭਰਾ ਨੂੰ ਉਡੀਕਦੀ ਹੋਈ, ਉਹਨੂੰ ਮਿਲਦੀ ਹੋਈ, ਭਾਵੁਕ ਪਲ। ਬੇਸ਼ੱਕ ਦੇਖੋ ਤੁਸੀਂ ਕਿੰਨੇ ਭਾਵੁਕ ਪਲ ਨੇ ਇਹ, ਕਿ ਅੱਖਾਂ 'ਚ ਹੰਝੂ ਆ ਜਾਂਦੇ ਨੇ, ਅੱਖਾਂ 'ਚ ਹੰਝੂ ਆਉਂਦੇ ਨੇ ਜਦੋਂ ਮਿਲਦੇ ਨੇ, ਅੱਖਾਂ 'ਚ ਹੰਝੂ ਆਉਂ- ਆਉਂਦੇ ਨੇ ਜਦੋਂ ਮਿਲਦੇ ਨੇ, ਫਿਰ ਰੱਖੜੀ ਬੰਨ੍ਹਦੀਆਂ ਨੇ। ਤੁਸੀਂ ਦੇਖ ਸਕਦੇ ਹੋ ਜਦੋਂ ਗਲਵੱਕੜੀ ਆਪਣੇ ਭਰਾ ਨਾਲ ਪੈਂਦੀ ਹੈ ਤਾਂ ਬਿਲਕੁਲ ਜੇਲ੍ਹ ਦੇ ਵਿੱਚ ਬੰਦ ਨੇ, ਹੰਝੂ ਪੂੰਝਦੇ ਨੇ ਭਰਾ ਆਪਣੀਆਂ ਭੈਣਾਂ ਦੇ ਹੰਝੂ ਪੂੰਝਦੇ ਹੋਏ ਔਰ ਅੱਖਾਂ ਨਮ ਹੋ ਰਹੀਆਂ ਨੇ ਕਿਉਂਕਿ ਭੈਣਾਂ ਆਪਣੇ ਭਰਾ ਨੂੰ ਮਿਲਦੀਆਂ ਨੇ, ਭਰਾ ਦੀਆਂ ਵੀ ਅੱਖਾਂ ਨਮ ਹੋਈਆਂ ਨੇ। ਹੰਝੂਆਂ ਦੇ ਨਾਲ ਭੈਣ ਆਪਣੇ ਭਰਾ ਦੀ ਗੁੱਟ ਤੇ ਰੱਖੜੀ ਬੰਨ੍ਹਦੀ ਹੋਈ। ਔਰ ਇਹੀ ਉਹ ਪਲ ਹੈ ਜਿੱਥੇ ਸੁਪਰੀਡੈਂਟ ਸਰ ਨੇ ਜਿਹੜੀ ਅਹ, ਅੱਜ ਸਪੀਚ ਵੀ ਕੀਤੀ ਸੀਗੀ ਕਿ ਤੁਸੀਂ ਜੁਰਮ ਦੀ ਦੁਨੀਆ ਨੂੰ ਛੱਡੋ ਤਾਂ ਜੋ ਰੱਖੜੀ ਜਿਹੜੀ ਹੈ ਆਪਣੇ ਘਰ ਦੇ ਵਿੱਚ ਮਨਾਇਓ। ਇੱਧਰ ਵੀ ਭੈਣ ਨਮ ਅੱਖਾਂ ਨਾਲ ਆਪਣੇ ਭਰਾ ਦੇ ਗੁੱਟ ਦੇ ਉੱਤੇ ਰੱਖੜੀ ਬੰਨ੍ਹਦੀ ਹੋਈ ਔਰ ਬੇਹੱਦ ਭਾਵੁਕ ਪਲ ਨੇ ਇਸ ਵਕਤ ਜੇਲ੍ਹ ਦੀ ਡਿਉਢੀ ਦੇ, ਜਿੱਥੇ ਜੇਲ੍ਹ ਦੀ ਡਿਉਢੀ ਦੇ ਵਿੱਚ ਭੈਣ ਆਪਣੇ ਭਰਾ ਨੂੰ ਰੱਖੜੀ ਬੰਨ੍ਹਦੀ ਹੋਈ। ਔਰ ਜਦੋਂ ਇਹ ਮੇਲ ਹੁੰਦਾ ਹੈ, ਤੁਸੀਂ ਦੇਖੋ ਕਿੱਦਾਂ ਜੱਫੀਆਂ ਪਾ ਕੇ ਅੱਖਾਂ 'ਚ ਹੰਝੂ ਲੈ ਕੇ ਭੈਣਾਂ ਆਪਣੇ ਭਰਾਵਾਂ ਨੂੰ ਮਿਲਦੀਆਂ ਨੇ ਔਰ ਇਹ ਸਮਾਂ ਬੇਹੱਦ ਭਾਵੁਕ ਹੁੰਦਾ ਹੈ। ਹਾਲਾਂਕਿ ਉਹਨਾਂ ਵੱਲੋਂ ਇਹ ਪਲ ਜਿਹੜੇ ਨੇ ਜ਼ਾਹਰ ਕਰਨੇ ਬੜੇ ਔਖੇ ਹੁੰਦੇ ਨੇ। ਗੱਲਬਾਤ ਕਰ ਲੈਂਦੇ ਆ ਭੈਣਾਂ ਜਿਹੜੀਆਂ ਇੱਥੇ ਮੌਜੂਦ ਨੇ ਕਿ ਕਿੰਨਾ ਕੁ ਉਹਨਾਂ ਲਈ ਭਾਵੁਕ ਪਲ ਹੈ ਇੱਥੇ। ਰੱਖੜੀ ਬੰਨ੍ਹਤੀ ਜੀ ਤੁਸੀਂ ਆਪਣੇ ਭਰਾ ਨੂੰ?
ਹਾਂਜੀ, ਬੰਨਤੀ ਜੀ।
ਅੱਖਾਂ 'ਚ ਹੰਝੂ ਆ ਜਾਂਦੇ ਆ ਨਾ ਮਿਲ
ਹਾਂਜੀ, ਬਹੁਤ।
ਰੱਖੜੀ ਬਣਾ ਲਈ ਬੇਟਾ?
ਹਾਂਜੀ ਹਾਂਜੀ।
ਕਿੰਨੀ ਕੁ ਖੁਸ਼ੀ ਹੋਈ ਭੈਣਾਂ ਨੂੰ?
ਭਾਈ ਖੁਸ਼ੀ ਆਣੀ ਹੈ ਜੀ, ਤੁਹਾਨੂੰ ਪਤਾ। ਚਲੋ ਜਾਓ ਫਿਰ ਮਾਤਾ, ਠੀਕ ਆ।
ਦਿਖਾਓਗੇ ਆਪਣੀ ਰੱਖੜੀ? ਕਿਹੜੀ ਕਿਹੜੀ ਰੱਖੜੀ ਬੰਨੀ? ਸੋਹਣੀ ਰੱਖੜੀ ਲੱਗੀ?
ਹਾਂਜੀ ਹਾਂਜੀ।
ਤਾਂ ਰੱਖੜੀ ਸੋਹਣੀ ਲੱਗੀ ਹੈ ਇਹਨਾਂ ਨੂੰ ਵੀ। ਇੱਥੇ ਦੇਖੋ ਤੁਸੀਂ ਮਿਲਣ ਪਹੁੰਚੇ ਹੈ ਔਰ ਰੱਖੜੀ ਜਿਹੜੀ ਹੈ ਬਣਵਾਈ ਜਾ ਰਹੀ ਹੈ। ਗੱਲਬਾਤ ਕਰ ਲੈਂਦੇ ਹਾਂ ਭੈਣਾਂ ਨਾਲ।
ਬੇਟਾ, ਰੱਖੜੀ ਬੰਨ ਲਈ ਆਪਣੇ ਭਰਾ ਨੂੰ?
ਹਾਂਜੀ।
ਅੱਖਾਂ ਕਿਉਂ ਨਮ ਹੋ ਗਈਆਂ ਬੇਟਾ?
ਬਹੁਤ ਟਾਈਮ ਹੋ ਗਿਆ ਹੈ, ਭਰਾ ਭਰਾ ਹੀ ਹੁੰਦਾ, ਭਰਾ ਤੋਂ ਬਿਨਾਂ ਰਹਿ ਨਹੀਂ ਹੁੰਦਾ।
ਤੇ ਤੁਸੀਂ ਬੇਟਾ ਰੱਖੜੀ ਬਣਾ ਲਈ ਭੈਣ ਦੇ ਹੰਝੂ ਪੂੰਝੋ ਪਹਿਲਾਂ।
ਹਾਂਜੀ ਹਾਂਜੀ, ਨਹੀਂ ਨਹੀਂ, ਚੱਲ ਮੇਰਾ ਪੁੱਤ, ਕੁਛ ਨਹੀਂ।
ਇਹੀ ਉਹ ਪਲ ਨੇ, ਭਾਵੁਕ ਪਲ ਨੇ। ਕਿੱਦਾਂ ਦੀ ਰੱਖੜੀ ਬਣਵਾਈ ਤੁਸੀਂ ਆਪਣੀ ਭੈਣ ਤੋਂ?
ਬਹੁਤ ਵਧੀਆ ਜੀ, ਬਹੁਤ।
ਅੱਛਾ, ਪਸੰਦ ਆਈ?
ਇਹੀ ਹੁੰਦਾ ਕਿ ਮਿਲਣ ਦਾ ਹੀ ਹੁੰਦਾ ਹੈ ਰੱਖੜੀ ਦਾ ਇਹਨਾਂ, ਫਿਰ ਇਹ ਹੁੰਦਾ ਕਿ ਭੈਣ ਭਰਾ ਨੂੰ ਮਿਲਿਆ ਜਾਂਦਾ।
ਰੱਖੜੀ ਤੁਹਾਡੀ ਆਪਣੀ ਪਸੰਦ ਦੀ ਸੀ ਜਾਂ ਭਰਾ ਦੀ ਪਸੰਦ ਦੀ ਲੈ ਕੇ ਆਏ?
ਨਹੀਂ, ਮੇਰੀ ਆਪਣੀ ਪਸੰਦ ਦੀ ਸੀ।
ਭਰਾ ਨੂੰ ਪਸੰਦ ਆ ਗਈ?
ਹਾਂਜੀ।
ਤੁਹਾਨੂੰ ਪਸੰਦ ਆਈ?
ਵੀਰੇ, ਰੱਖੜੀ ਨਾਲ ਤਾਂ ਕੀ ਹੁੰਦਾ ਆ, ਭੈਣ ਨੂੰ ਮਿਲਣ ਦਾ ਹੁੰਦਾ, ਰੱਖੜੀ ਦਾ ਤਾਂ ਇੱਕ ਕੀ ਆ। ਓਕੇ ਵੀਰੇ, thank you.
ਤਾਂ ਰੱਖੜੀ ਦੇ ਮੌਕੇ ਇੱਥੇ ਮਿਲਣ ਦਾ ਵੀ ਸਮਾਂ ਮਿਲ ਜਾਂਦਾ ਹੈ ਔਰ ਤੁਸੀਂ ਦੇਖੋ ਕਿ ਇੱਥੇ ਪੂਰੀ ਜਿਹੜੀ ਸ਼ਰਧਾ ਦੇ ਨਾਲ ਧਾਗੇ, ਰੋਲੀ, ਮੋਲੀ ਔਰ ਤਿਲਕ ਭੈਣਾਂ ਨਾਲ ਲੈ ਕੇ ਆਈਆਂ ਨੇ ਔਰ ਟਿੱਕਾ ਕੱਢਣ ਤੋਂ ਬਾਅਦ ਰੋਂਦੇ ਰੋਂਦੇ ਟਿੱਕਾ ਕੱਢਿਆ ਜਾ ਰਿਹਾ, ਆਸ਼ੀਰਵਾਦ ਦਿੱਤਾ ਜਾ ਰਿਹਾ ਹੈ ਔਰ ਫਿਰ ਗੁੱਟ ਦੇ ਉੱਤੇ ਰੱਖੜੀ ਬੰਨੀ ਜਾਂਦੀ ਹੈ। ਭੈਣਾਂ ਆਪਣੇ ਭਰਾਵਾਂ ਨੂੰ ਜੇਲ੍ਹ ਦੇ ਅੰਦਰ ਰੱਖੜੀ ਬੰਨ੍ਹਦੀਆਂ ਹੋਈਆਂ ਬੇਹੱਦ ਭਾਵੁਕ ਪਲ ਹੈ। ਅੱਖਾਂ 'ਚ ਹੰਝੂ ਨੇ, ਭਰਾ ਨੂੰ ਮਿਲ ਕੇ ਹਰ ਕੋਈ ਭਾਵੁਕ ਹੋ ਰਿਹਾ ਔਰ ਭਰਾ ਵੀ ਇੱਥੇ ਭਾਵੁਕ ਹੋ ਰਹੇ ਨੇ। ਰੱਖੜੀ ਬੰਨੀ ਜਾ ਰਹੀ ਹੈ ਲਗਾਤਾਰ। ਇੱਥੇ ਪ੍ਰਸ਼ਾਸਨ ਵੀ ਕੋਸ਼ਿਸ਼ ਕਰ ਰਿਹਾ ਕਿ ਕੋਈ ਵੀ ਭੈਣ ਜਿਹੜੀ ਹੈ ਬਿਨਾਂ ਰੱਖੜੀ ਬੰਨੇ ਵਾਪਸ ਨਾ ਜਾਵੇ। ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ। ਰੱਖੜੀ ਬਣਾ ਲਈ ਵੀਰੇ?
ਹਾਂਜੀ ਹਾਂਜੀ।
ਅੱਖਾਂ ਕਿਉਂ ਹੰਝੂ ਨਾਲ ਭਰ ਗਈਆਂ?
ਬਸ ਜੀ, ਪਿਆਰ ਹੀ ਨਾ ਹੈ ਘਰਦਿਆਂ ਦਾ ਤੁਹਾਨੂੰ ਪਤਾ। ਹਾਂਜੀ ਹਾਂਜੀ ਹਾਂਜੀ।
ਕਿੱਦਾਂ ਦੀ ਰੱਖੜੀ ਬਣਾਈ ਹੈ, ਦਿਖਾਈ ਜਰਾ।
ਟੈਨਸ਼ਨ ਨਾ ਲੈ ਤੂੰ।
ਇੱਧਰ ਨਹੀਂ।
ਠੀਕ ਹੈ। ਅੱਛਾ, ਤੁਹਾਡਾ ਭਰਾ ਇਹ, ਕੀ ਸੁਨੇਹਾ ਦਿੱਤਾ ਆਪਣੇ ਭਰਾ ਨੂੰ?
ਹਾਂਜੀ। ਕੁਛ ਵੀ ਨਹੀਂ ਦਿੱਤਾ ਜੀ, ਬਸ ਬਾਹਰ ਆਵੇ।
ਹੈਨਾ, ਤਾਂ ਬਾਹਰ ਆ ਜਾਵੇ। ਰੱਖੜੀ ਬਣਵਾ ਲਈ
Thank you sir. Rakhri ਬੰਨਣ ਲਈ ਭੈਣਾਂ ਨੂੰ ਤੇ ਆਪਣੇ ਬੱਚਿਆਂ ਨੂੰ ਮਿਲ ਲਿਆ ਜੀ।
ਲੈ ਹਨਾ ਇਸੇ
ਜੀ ਹਾਂਜੀ, ਬਸ ਇਸ ਬਹਾਨੇ ਜੀ।
ਤਾਂ ਇਸੇ ਬਹਾਨੇ ਭੈਣਾਂ ਜਿਹੜੀਆਂ ਆਪਣੇ ਭਰਾਵਾਂ ਨੂੰ ਵੀ ਮਿਲਣ ਦੀਆਂ ਨੇ। ਔਰ ਨਾਲ ਹੀ ਤੁਸੀਂ ਇੱਕ ਵਾਰ ਫਿਰ ਤੋਂ ਦੇਖ ਸਕਦੇ ਹੋ ਪੂਰੀ ਡਿਉੜੀ ਜਿਹੜੀ ਆ ਭਾਵੁਕ ਪਲਾਂ ਨਾਲ ਭਰੀ ਹੋਈ ਹੈ, ਜਿੱਥੇ ਹਰ ਭੈਣ ਆਪਣੇ ਭਰਾ ਨੂੰ ਮਿਲਣ ਲਈ ਪਹੁੰਚੀ ਹੋਈ ਹੈ। ਖਾਸ ਕਰਕੇ ਰੱਖੜੀ ਦਾ ਤਿਉਹਾਰ ਹੈ, ਰੱਖੜੀ ਕਰਕੇ ਇੰਤਜ਼ਾਰ ਕੀਤਾ ਜਾ ਰਿਹਾ ਔਰ ਨਾਲ ਹੀ ਭਰਾਵਾਂ ਨੂੰ ਮਿਲ ਕੇ ਜਦੋਂ ਭਾਵੁਕ ਹੋ ਜਾਂਦੀਆਂ ਨੇ, ਭਰਾ ਵੀ ਆਪਣੇ ਹੰਝੂਆਂ ਨੂੰ ਰੋਕ ਨਹੀਂ ਪਾਉਂਦੇ। ਪਰ ਸਮਾਂ ਇਦਾਂ ਦਾ ਕਿ ਇਸ ਦੇ ਵਿੱਚ ਹਰ ਕੋਈ ਭਾਵੁਕ ਹੋ ਹੀ ਜਾਂਦਾ, ਪਰ ਰੱਖੜੀ ਦਾ ਵਿਸ਼ੇਸ਼ ਤਿਉਹਾਰ ਹੈ ਔਰ ਸੈਂਟਰਲ ਜੇਲ੍ਹ ਦੇ ਵਿੱਚ ਵੀ ਖਾਸੀਆਂ ਤਿਆਰੀਆਂ ਜਿਹੜੀਆਂ ਨੇ ਕੀਤੀਆਂ ਗਈਆਂ ਨੇ। ਭੈਣਾਂ ਆਪਣੇ ਭਰਾ ਦੇ ਸੁੰਨੇ ਗੁੱਟਾਂ ਦੇ ਉੱਤੇ ਰੱਖੜੀ ਬੰਨਣ ਲਈ ਕੇਂਦਰੀ ਜੇਲ੍ਹ ਲੁਧਿਆਣਾ ਪਹੁੰਚੀਆਂ ਹੋਈਆਂ ਨੇ ਔਰ ਮੇਰੇ ਨਾਲ ਜੇਲ੍ਹ ਸੁਪਰੀਡੈਂਟ ਸਰ ਕੁਲਵੰਤ ਸਿੰਘ ਸਿੱਧੂ ਜੀ ਮੌਜੂਦ ਨੇ, ਜਿਨ੍ਹਾਂ ਨੇ ਇਹ ਸਾਰਾ ਅਰੇਂਜਮੈਂਟ ਕਰਵਾਇਆ, ਉਪਰਾਲਾ ਕੀਤਾ ਕਿ ਕੋਈ ਵੀ ਭੈਣ ਜਿਹੜੀ ਹੈ ਆਪਣੇ ਭਰਾ ਨੂੰ ਮੁਲਾਕਾਤ ਕੀਤੇ ਬਿਨਾਂ ਵਾਪਸ ਨਾ ਜਾਵੇ। ਹਾਲਾਂਕਿ ਸਮਾਂ ਰੱਖਿਆ ਗਿਆ ਹੈਗਾ, ਲੇਕਿਨ ਫਿਰ ਵੀ ਇੰਨੀ ਅ, ਸਤਰਕਤਾ ਨਾਲ ਅ, ਕਹੀਏ ਕਿ ਇੱਥੇ ਕੰਮ ਚੱਲ ਰਿਹਾ ਹੈਗਾ ਕਿ ਕਈ ਮੁਲਾਜ਼ਮ ਇੱਥੇ ਤੈਨਾਤ ਕਰ ਦਿੱਤੇ ਗਏ ਨੇ ਤਾਂ ਜੋ ਕੋਈ ਵੀ ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨੇ ਬਿਨਾ ਵਾਪਸ ਨਾ ਜਾਵੇ। ਸਰ, ਪਹਿਲਾਂ ਤਾਂ ਅੱਜ ਰਸ਼ ਬਹੁਤ ਜ਼ਿਆਦਾ ਹੋ ਗਿਆ ਨਾ, ਇਹਨੂੰ ਸਾਂਭਣਾ ਬੜਾ ਔਖਾ ਹੋ ਗਿਆ ਹੁਣ ਤੁਹਾਨੂੰ।
ਹਾਂਜੀ, ਬਹੁਤ। ਹਾਂਜੀ, ਨਹੀਂ ਨਹੀਂ, ਸਾਰੇ ਪ੍ਰਬੰਧ ਕੀਤੇ ਹੋਏ ਆ, ਪਰ ਇੰਨੀ ਉਮੀਦ ਤੋਂ ਜ਼ਿਆਦਾ ਅੱਜ ਭੈਣਾਂ ਆਈਆਂ ਰੱਖੜੀ ਬੰਨ੍ਹਣ ਵਾਸਤੇ ਭਰਾਵਾਂ ਨੂੰ, ਅਤੇ ਤਿਉਹਾਰ ਹੀ ਇਸ ਤਰ੍ਹਾਂ ਦਾ, ਹਰ ਸਾਲ ਉਡੀਕਦੇ ਰਹਿੰਦੀਆਂ। ਅਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਆਪਣੀ ਰੱਖੜੀ ਆਪਣੇ ਭਰਾ ਨੂੰ ਆਪਦੇ ਘਰ ਦੇ ਵਿੱਚ ਹੀ ਬੰਨ੍ਹਣ, ਜੇਲ੍ਹ ਦੇ ਵਿੱਚ ਆਉਣਾ ਹੀ ਨਾ ਪਵੇ। ਸਾਡੀ ਤਾਂ ਇਹੋ ਹੀ ਪੰਜਾਬ ਸਰਕਾਰ ਦੀ ਇਹ ਵੀ ਆਪਦੇ ਸੁਧਰ ਕੇ ਆਪਦੇ ਸਮਾਜ ਦੇ ਵਿੱਚ ਜਾਣ। ਅਤੇ ਅੱਜ ਵੀ ਅਸੀਂ ਵੱਧ ਤੋਂ ਵੱਧ ਜਿੰਨੀਆਂ ਵੀ ਸਵੇਰੇ ਨੌ ਵਜੇ ਤੋਂ ਸਟਾਰਟ ਕੀਤੀਆਂ, ਲਗਾਤਾਰ ਮੁਲਾਕਾਤ ਹੋ ਰਹੀ ਹੈ, ਪਰ ਬਹੁਤ ਜ਼ਿਆਦਾ ਰਸ਼ ਹੋਏ ਅਤੇ
ਅੱਛਾ, ਕਈ ਚੀਜ਼ ਮੈਂ ਦੇਖਿਆ ਹੈ ਨਾ, ਇੱਕ ਨਹੀਂ ਇੱਕ ਦੇ ਨਾਲ ਚਾਅ ਹੋ ਜਾਂਦਾ ਕਿ ਹੈ ਨਾ ਬੱਚੇ ਵੀ ਜਾਂ ਦੋ ਭੈਣਾਂ ਵੀ ਨਾਲ ਆ ਜਾਂਦੀਆਂ, ਇਦਾਂ ਵੀ ਹੈ ਸਰ?
ਹਾਂਜੀ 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 ਨਹੀਂ, ਨਾਲ ਆ ਕੋਈ ਦੋ ਜਿਹੜੇ ਮਿਲ ਰਹੇ ਆ, ਜਾਂ ਨਾਲ ਦਾ ਬੱਚਾ ਨਾਲ, ਜਾਂ ਭੈਣ ਦਾ ਨਾਲ, ਜਾਂ ਕੋਈ ਹੋਰ ਇਸ ਤਰ੍ਹਾਂ ਅਲਾਓ ਕੀਤਾ ਹੋਇਆ ਸੀ।
ਜੀ। ਅੱਛਾ ਸਰ, ਅ, ਕਾਫੀ ਮੁਲਾਜ਼ਮ ਜਿਹੜੇ ਨੇ ਨਾ ਤੈਨਾਤ ਕੀਤੇ ਆ। ਅਗਰ ਮੈਂ ਕਹਾਂ ਕਿ ਹੁਣ ਤੱਕ ਕਿੰਨੀਆਂ ਕੁ ਮੁਲਾਕਾਤਾਂ ਅੰਦਰ ਹੋ ਗਈਆਂ ਹੋਣਗੀਆਂ ਜਾਂ ਕਿੰਨੀਆਂ ਭੈਣਾਂ ਨੇ ਆਪਣੇ ਭਰਾ ਦੇ ਗੁੱਟਾਂ ਤੇ ਰੱਖੜੀਆਂ ਬੰਨ੍ਹਤੀਆਂ?
ਜਿਹੜੀਆਂ ਸੱਤ ਅੱਠ ਸੱਤ ਅੱਠ ਸੌ ਤੋਂ ਉੱਤੇ ਰਜਿਸਟਰਡ ਹੋ ਗਈਆਂ ਮੁਲਾਕਾਤ ਸਾਡੀਆਂ, ਪਰ ਛੇ ਸੱਤ ਸੌ ਮੁਲਾਕਾਤ ਹੁਣ ਤੱਕ ਹੋ ਚੁੱਕੀ ਸਾਡੀ ਮੁਲਾਕਾਤ, ਅਤੇ ਜਿਹੜੀ ਦੂਜੀਆਂ ਵੀ ਜਿਹੜੀਆਂ ਹੁਣ ਹੋ ਜਾਣਗੀਆਂ ਪੰਜ ਵਜੇ ਤੱਕ, ਵੱਧ ਤੋਂ ਵੱਧ ਹੋ ਜਾਣਗੀਆਂ।
ਜੀ। ਕੁਛ ਅੱਛਾ ਸਰ, ਜੇਲ੍ਹ ਪ੍ਰਸ਼ਾਸਨ ਵੱਲੋਂ ਦੇਖਿਆ ਕਿ ਕਾਫੀ ਜ਼ਿਆਦਾ ਇੰਤਜ਼ਾਮ ਵੀ ਕੀਤੇ ਗਏ ਹੈਗੇ ਆ, ਪਹਿਲਾਂ ਚੈਕਿੰਗ ਹੁੰਦੀ ਹੈ, ਅੰਦਰ ਆਉਂਦੇ ਆ। ਅੱਛਾ, ਤੁਹਾਡੇ ਵੱਲੋਂ ਕੀ ਕੀ ਅੱਜ ਖਾਸ ਇੱਥੇ ਰੱਖਿਆ ਗਿਆ ਇਸ ਤਿਉਹਾਰ ਦੇ ਮੌਕੇ ਤੇ?
ਅਸੀਂ ਜੀ ਆਪਣੇ ਨਾਲ ਮਠਿਆਈ ਦਾ ਪ੍ਰਬੰਧ ਸਾਰਾ ਕੀਤਾ ਸੀ ਅੰਦਰ, ਕਿਉਂਕਿ ਬਾਹਰੋਂ ਸਿਕਿਉਰਿਟੀ ਪਰਪਸ ਤਾਂ ਅਸੀਂ ਨਹੀਂ ਅਲਾਓ ਕਰ ਰਹੇ। ਉਸ ਤੋਂ ਇਲਾਵਾ ਸਾਰੇ ਅਸੀਂ ਸਿਕਿਉਰਿਟੀ ਦਾ ਸਾਰੇ ਪ੍ਰਬੰਧ ਕੀਤੇ ਗੇਟ 'ਤੇ, ਇਹਨਾਂ ਦਾ ਪਾਣੀ ਦਾ ਪ੍ਰਬੰਧ ਕੀਤਾ, ਚੇਅਰਸ ਵਾਸਤੇ ਬੈਠਣ ਵਾਸਤੇ ਪ੍ਰਬੰਧ ਕੀਤਾ, ਸੋ ਸਾਰਾ ਜੇਲ੍ਹ ਪ੍ਰਬੰਧ ਇਹ ਤੋਂ ਕੀਤਾ ਗਿਆ।
ਅੱਛਾ ਸਰ, ਮੈਂ ਬਾਹਰ ਵੀ ਦੇਖਿਆ ਸੀਗਾ ਇੱਕ ਸਟਾਲ ਜਿਹੜਾ ਹੈਗੇ ਆ ਲਗਾਇਆ ਗਿਆ ਹੈਗਾ ਜੋ ਕੈਦੀਆਂ ਵੱਲੋਂ ਸਮਾਨ ਬਣਾਇਆ ਗਿਆ, ਉਹ ਕੀ ਖਾਸ ਚੀਜ਼ ਹੈ ਸਰ?
ਉਹ ਜੋ ਵੀ ਇੱਧਰ ਸਾਡੇ ਫੈਕਟਰੀ 'ਚ ਬਣਦਾ, ਜੋ ਵੀ ਉਹ ਸਾਰਾ ਅਸੀਂ ਕੀਤਾ ਵੀ ਜੇ ਕਿਸੇ ਨੇ ਅਗਾਂਹ ਲੈਣਾ ਵੀ ਹੋਵੇ ਸਾਨੂੰ ਆਰਡਰ ਦੇ ਸਕਦਾ। ਇਹ ਵੱਖ ਵੱਖ ਤਰ੍ਹਾਂ ਦੇ ਉਹਨਾਂ ਨੇ ਟੇਰਟ ਜਿਹੜਾ ਅੰਦਰ ਬਣਾਉਂਦੇ ਚੀਜ਼, ਉਹ ਅਸੀਂ ਕੀਤੇ ਆ।
ਅੱਛਾ ਸਿੱਧੂ ਸਰ, ਇੱਕ ਚਾਅ ਹੁੰਦਾ ਨਾ ਇਸ ਦਿਨ ਦੇ ਉੱਤੇ ਭੈਣਾਂ ਦਾ ਤੇ ਰਵੱਈਆ ਅ, ਜ਼ਿਆਦਾਤਰ ਦੇਖਿਆ ਕਿ ਸਾਰੇ ਮੁਲਾਜ਼ਮ ਕੋਸ਼ਿਸ਼ ਇਹ ਕਰ ਰਿਹਾ ਕਿ ਸਭ ਨੂੰ ਹੈ ਨਾ ਸਮਾਂ ਮਿਲ ਸਕੇ, ਪਰ ਕਈ ਵਾਰ ਇਦਾਂ ਵੀ ਤੁਹਾਡੇ ਨੂੰ ਵੀ ਇੱਕ ਇਨਸਟਰਕਸ਼ਨ ਹੋ ਜਾਂਦੀ ਹੈ ਵੀ ਇੰਨਾ ਕੀ ਹੈ ਨਾ ਸਮਾਂ ਅੰਦਰ ਦਿੱਤਾ ਜਾਵੇ ਵੀ ਸਾਰਿਆਂ ਨੂੰ ਟਾਈਮ ਮਿਲ ਜਾਵੇ। ਕੀ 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 ਬੰਦਿਸ਼ਾਂ ਔਰ ਕੀ ਕੀ ਤਿਆਰੀਆਂ?
ਇਸ ਤਰ੍ਹਾਂ ਨਹੀਂ, ਜਿੰਨੇ ਵੀ ਮੁਲਾਕਾਤ ਹੋਵੇਗੀ ਵੱਧ ਤੋਂ ਵੱਧ ਅਸੀਂ ਕਰਾ ਕੇ ਭੇਜਾਂਗੇ। ਫਿਰ ਵੀ ਜੇ ਕੋਈ ਰਹਿ ਜਾਂਦਾ ਤਾਂ ਮੰਡੇ ਨੂੰ ਮੁਲਾਕਾਤ ਫਿਰ ਕਰਾ ਦਾਂਗੇ ਅਸੀਂ।
ਅੱਛਾ, ਇੱਕ ਦਿਨ ਆਪਾਂ ਹੋਰ ਦਿੱਤਾ।
ਹਾਂ ਹਾਂਜੀ ਹਾਂਜੀ ਕੋਈ ਮੰਡੇ ਨੂੰ ਮੁਲਾਕਾਤ ਹੋਣੀ ਹੋਣੀ, ਤੇ ਸੰਡੇ ਕਰਕੇ ਜ਼ਿਆਦਾ ਰਸ਼ ਹੈ ਵੀ ਕੱਲ੍ਹ ਨੂੰ ਛੁੱਟੀ ਹੋਣ ਕਰਕੇ ਜ਼ਿਆਦਾਤਰ ਰਸ਼, ਤਾਂ ਕਿ ਸੈਟਰਡੇ ਨੂੰ ਹੁੰਦਾ ਹੀ ਹੁੰਦਾ। ਅੱਜ ਉਹ ਤਿਉਹਾਰ ਕਰਕੇ ਜ਼ਿਆਦਾ ਹੋ ਗਿਆ।
ਅੱਛਾ, ਕੈਦੀਆਂ ਦਾ ਅੰਦਰ ਕਿੰਨਾ ਕੁ ਭਾਵੁਕ ਪਲ ਹੋਊਗਾ ਜਦੋਂ ਆਪਣੇ ਪਰਿਵਾਰ ਨੂੰ ਮਿਲਦੇ ਹੋਣਗੇ, ਤੁਸੀਂ ਦੇਖਦੇ ਹੋਵੋਗੇ ਹੈ ਨਾ, ਰੂਟੀਨ ਤੋਂ ਅਲੱਗ ਕਿੱਦਾਂ ਦਿਖਿਆ?
ਉਹ ਤਾਂ ਹੈ ਜੀ, ਉਹ ਭੈਣ ਭਰਾ ਨੂੰ ਮਿਲਦੀ ਇਸ ਤਰ੍ਹਾਂ, ਕੋਈ ਜ਼ਰੂਰੀ ਥੋੜ੍ਹਾ ਭੈਣ ਵੀ ਮੈਂ ਇਸ ਤਰ੍ਹਾਂ ਜੇਲ੍ਹ ਜਾ ਕੇ ਮਿਲਾਂ।
ਉਹ ਇਮੋਸ਼ਨਲ ਦੇ ਪਲ ਉਹ ਤਾਂ ਉਦੋਂ ਹੀ ਹੁੰਦੇ ਆ, ਉਹ ਤਾਂ ਉਹੀ ਜਾਣਦਾ, ਉਹ ਭੈਣ ਜਾਣਦੀ ਹੈ, ਭਰਾ ਜਾਣਦਾ, ਜਦੋਂ ਰੱਖੜੀ ਬੰਨ੍ਹਦੇ ਆ। ਉਹ ਤਾਂ ਅਸੀਂ ਤਾਂ ਅੱਖਾਂ ਨਾਲ ਦੇਖ ਰਹੇ ਹਾਂ, ਉਹ ਤਾਂ ਇਹੋ ਹੀ ਦੱਸ ਸਕਦੇ ਆ ਉਹ ਜੋ ਤੁਸੀਂ ਉਹਨਾਂ ਗੱਲ।
ਬਿਲਕੁਲ। ਅੱਛਾ ਸਿੱਧੂ ਸਾਹਿਬ, ਅੱਜ ਤੁਹਾਡੇ ਕੋਲ ਮੌਕਾ ਵੀ ਹੈ, ਤੁਸੀਂ ਜਿੱਦਾਂ ਹੈ ਨਾ ਪਹਿਲਾਂ ਗੱਲ ਕਹੀ ਕਿ ਸੁਧਰ ਕੇ ਹੀ ਇੱਥੋਂ ਜਾਣ, ਅੱਜ ਇਹਨਾਂ ਨੂੰ ਕਿਸ ਕੁਝ ਕਿਹਾ ਤੁਹਾਡੇ ਵੱਲੋਂ, ਕੋਈ ਸਪੀਚ ਹੋਈ ਵੀ?
ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਜੀ ਬਿਲਕੁਲ। ਮੈਂ ਤਾਂ ਸਾਰਿਆਂ ਨੂੰ ਜਦੋਂ ਸਵੇਰੇ ਇੰਸਪੈਕਸ਼ਨ 'ਤੇ ਜਾਂਦਾ ਰੋਜ਼, ਹਰ ਰੋਜ਼ ਵੀ ਇੰਨਾ, ਅੱਜ ਵੀ ਕਹਿੰਦਾ ਵੀ ਦੇਖੋ ਤੁਹਾਡੀਆਂ ਸਿਸਟਰ ਇੱਥੇ ਮਿਲਣ ਵਾਸਤੇ ਆ ਰਹੀਆਂ, ਉਹਨਾਂ ਵੱਲ ਸੋਚ ਕੇ ਹੀ ਆਪਣਾ ਜਿਹੜਾ ਕ੍ਰਾਈਮ ਦੀ ਦੁਨੀਆ ਛੱਡੋ ਅਤੇ ਆਪਣੇ ਘਰ ਵਿੱਚ ਜਾਓ। ਅਗਲੀ ਰੱਖੜੀ ਜਿਹੜੀ ਤੁਹਾਡੀ ਉੱਥੇ ਹੀ ਘਰ ਵਿੱਚ ਬੰਨੀ ਜਾਵੇ।
ਬਹੁਤ ਬਹੁਤ ਧੰਨਵਾਦ ਸਰ ਸਮਾਂ ਦੇਣ ਲਈ। ਤਾਂ ਕੁਲਵੰਤ ਸਿੰਘ ਸਿੱਧੂ ਜੀ, ਜਿਨ੍ਹਾਂ ਨੇ ਅੱਜ ਭਰਾਵਾਂ ਨੂੰ ਸੁਨੇਹਾ ਵੀ ਦਿੱਤਾ ਕਿ ਤੁਸੀਂ ਅਗਲੀ ਰੱਖੜੀ ਇਸ ਤਰ੍ਹਾਂ ਦੀ ਮਨਾਓ ਕਿ ਤੁਸੀਂ ਆਪਣੇ ਘਰੇ ਹੋਵੋ, ਇਹ ਜੁਰਮ ਦੀ ਦੁਨੀਆ ਤੋਂ ਪਾਰ ਰਹੋ। ਜੇਲ੍ਹ ਦੇ ਅੰਦਰ ਬੰਦ ਕੈਦੀਆਂ ਵੱਲੋਂ ਜਿਹੜਾ ਹੈਗਾ ਸਮਾਨ ਵੀ ਜਿਹੜਾ ਤਿਆਰ ਕਰਕੇ ਸਟਾਲ ਲਗਾਇਆ ਗਿਆ ਹੈਗਾ ਔਰ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਬੇਹੱਦ ਖੂਬਸੂਰਤ ਪਰਸ, ਪੋਟਲੀਆਂ ਜਿਹੜੀਆਂ ਨੇ ਇੱਥੇ ਕਾਊਂਟਰ ਦੇ ਉੱਤੇ ਸਜਾਈਆਂ ਗਈਆਂ ਨੇ। ਜਿਹੜੀਆਂ ਭੈਣਾਂ ਆਪਣੇ ਭਰਾ ਨੂੰ ਅੱਜ ਰੱਖੜੀ ਬੰਨਣ ਲਈ ਆਈਆਂ ਹੋਈਆਂ ਨੇ, ਉਹਨਾਂ ਦੇ ਲਈ ਤੁਸੀਂ ਇੱਥੇ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਪਰਸ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ, ਪੋਟਲੀਆਂ ਤਿਆਰ ਕੀਤੀਆਂ ਗਈਆਂ ਨੇ। ਇਹ ਤੁਸੀਂ ਇਹ ਦੇਖ ਸਕਦੇ ਹੋ ਕਿੰਨੇ ਖੂਬਸੂਰਤ ਪਰਸ ਔਰ ਪੋਟਲੀਆਂ ਨੇ। ਔਰ ਅੱਜ ਦੇ ਪਵਿੱਤਰ ਤਿਉਹਾਰ ਦੇ ਉੱਤੇ ਅਗਰ ਭਰਾ ਆਪਣੀ ਭੈਣ ਨੂੰ ਗਿਫਟ ਦੇਣਾ ਚਾਹਣ ਤਾਂ ਇਹ ਵੀ ਜਿਹੜੀ ਹੈ ਬਹੁਤ ਹੀ ਇੱਕ ਵਧੀਆ ਉਪਰਾਲਾ ਜਿਹੜਾ ਜੇਲ੍ਹ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈਗਾ। ਅੰਦਰ ਜਿਨ੍ਹਾਂ ਦੇ ਕੋਲ ਟੈਲੈਂਟ ਹੈ ਜਾਂ ਸਿਲਾਈ ਕਢਾਈ ਸਿੱਖ ਜਾਣਦੀਆਂ ਨੇ ਲੇਡੀਜ਼, ਉਹਨਾਂ ਵੱਲੋਂ ਇਹ ਸਾਰਾ ਸਮਾਨ ਤਿਆਰ ਕਰਕੇ ਇੱਥੇ ਲਗਾਇਆ ਗਿਆ। ਜਾਣ ਲੈਂਦੇ ਹਾਂ, ਇਹ ਕਿੰਨਾ ਵੱਲੋਂ ਜੀ ਤਿਆਰ ਕੀਤਾ ਗਿਆ ਸਾਰਾ?
ਸਰ, ਇਹ ਅੰਦਰ ਜਿਹੜੀ ਇਨਮੇਟਸ ਹੈਗੀਆਂ ਨੇ, ਉਹਨਾਂ ਵੱਲੋਂ ਸਾਰਾ ਸਮਾਨ ਤਿਆਰ ਕੀਤਾ ਗਿਆ ਇਹ।
ਅੱਛਾ, ਬੇਹੱਦ ਖੂਬਸੂਰਤ ਪਰਸ ਹੈ ਨਾ, ਮੈਂ ਦੇਖਿਆ ਕੀ ਕੀ ਵੈਰਾਈਟੀ ਹੈਗੀ ਇੱਥੇ?
ਹਾਂਜੀ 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 ਇਹਦੇ ਵਿੱਚ ਸਰ ਹੈਂਡਬੈਗ ਵੀ ਹੈਗੇ ਆ, ਜਿਵੇਂ ਤੁਸੀਂ ਦੇਖ ਰਹੇ ਹੋ, ਤੇ ਆਹ ਦੇਖੋ ਬੱਚਿਆਂ ਦੇ ਲਹਿੰਗੇ ਵੀ ਤਿਆਰ ਕੀਤੇ ਹੋਏ ਆ ਉਹਨਾਂ ਨੇ, ਤੇ ਅੱਗੇ ਵੱਡੇ ਵੀ ਵੱਡਿਆਂ ਦੇ ਵੀ ਹੈਗੇ ਆ ਲਹਿੰਗੇ ਵਗੈਰਾ, ਸਾਰਾ ਕੁਝ ਸਮਾਨ। ਜਿਵੇਂ ਚਾਦਰਾਂ ਦੇਖੋ, ਆਹ ਦੇਖੋ ਜਿਸ ਤਰ੍ਹਾਂ ਚਾਦਰ ਆ ਇਹ, ਇਹ ਖੱਦਰ ਦੀ ਚਾਦਰ ਦੇ ਉੱਤੇ ਪੇਂਟ ਉਹਨਾਂ ਨੇ, ਮਤਲਬ ਕਿ ਬੰਦੀ ਔਰਤਾਂ ਨੇ ਖੁਦ ਕੀਤਾ ਹੋਇਆ ਇਹ ਪੇਂਟ। ਹਾਂਜੀ ਹਾਂ, ਕਈ ਇਦਾਂ ਦੀਆਂ ਚਾਦਰਾਂ ਸਾਡੀਆਂ ਸੇਲ ਵੀ ਹੋ ਗਈਆਂ ਨੇ, ਜਿਨ੍ਹਾਂ ਤੇ ਹੈਂਡ ਹੈਂਡ ਵਰਕ ਵੀ ਕੀਤਾ ਹੋਇਆ ਸੀ।
ਰੱਖੜੀਆਂ ਵੀ ਸਰ ਸਾਡੀਆਂ ਸੇਲ ਹੋ ਗਈਆਂ, ਉਹ ਵੀ ਹੈਂਡਮੇਡ।
ਹਾਂ, ਰੱਖੜੀਆਂ ਵੀ ਬਣਾਈਆਂ ਸੀ ਇਨਮੇਟਸ ਨੇ।
ਅੱਛਾ, ਸਾਰੀਆਂ ਸੇਲ ਹੋ ਗਈਆਂ।
ਹਾਂਜੀ, ਰੱਖੜੀਆਂ ਖੁਦ ਤਿਆਰ, ਸੇਲ ਹੋ ਗਈਆਂ ਸਰ ਉਹ। ਹਾਂਜੀ, ਫਾਈਲ ਕਵਰ ਹੈਗੇ ਆ ਸਾਡੇ ਕੋਲ, ਫਾਈਲ ਕਵਰ ਦੇਖੋ, ਆ ਦੇਖੋ ਜਿਸ ਤਰ੍ਹਾਂ ਫਾਈਲ ਕਵਰ ਨੇ ਇਹ ਸਾਰੇ, ਆ ਸਾਰੇ ਦੇਖੋ, ਇਹ ਲੇਡੀਜ਼ ਵੱਲੋਂ ਤਿਆਰ ਕੀਤੀਆਂ ਗਈਆਂ ਨੇ ਸਰ।
ਬਿਲਕੁਲ, ਉੱਪਰ ਦੇਖ ਸਕਦੇ ਹੋ ਜਨਾਨਾ ਜੇਲ੍ਹ ਲੁਧਿਆਣਾ ਲਿਖਿਆ ਹੋਇਆ ਹੈ। ਔਰ ਇਹ ਇਹ ਜਿਹੜੀਆਂ ਨੇ ਇਹ ਚੀਜ਼ਾਂ ਜਦੋਂ ਵੱਡੇ ਸ਼ੋਰੂਮਾਂ 'ਚ ਪਹੁੰਚ ਜਾਂਦੀਆਂ ਨੇ, ਹੈਂਡਮੇਡ ਦੇ ਨਾਮ ਦੇ ਉੱਤੇ ਹਜ਼ਾਰਾਂ ਰੁਪਇਆਂ ਦੇ ਵਿੱਚ ਵਿਕਦੀਆਂ ਨੇ। ਔਰ ਇੱਥੇ ਇਸ ਟੈਲੈਂਟ ਦਾ ਇਸਤੇਮਾਲ ਕਰਦੇ ਹੋਏ ਜੇਲ੍ਹ ਪ੍ਰਸ਼ਾਸਨ ਵੱਲੋਂ ਉਪਰਾਲਾ ਔਰ ਉਹਨਾਂ ਦਾ ਸਾਥ। ਅੱਛਾ ਭੈਣੇ, ਤੁਸੀਂ ਵੀ ਸਾਥ ਚੰਗਾ ਦੇ ਰਹੇ ਹੋ ਕਾਊਂਟਰ ਦੇ ਉੱਤੇ।
ਹਾਂ, ਸਵੇਰ ਦੀ ਡਿਊਟੀ ਲੱਗੀ ਹੈ ਸਰ, ਕਰ ਰਹੇ ਹਾਂ ਡਿਊਟੀ ਅਸੀਂ ਵਧੀਆ।
ਹਾਂਜੀ, ਤਾਂ
ਅੱਛਾ, ਤੁਹਾਨੂੰ ਕੀ ਕੀ ਪਸੰਦ ਆ ਰਿਹਾ ਇੱਥੇ ਜੋ
ਸਾਨੂੰ ਤਾਂ ਸਰ ਸਾਰੀਆਂ ਚੀਜ਼ਾਂ ਹੀ ਵਧੀਆ।
ਸਾਰਾ ਕੁਝ ਹੀ ਆ ਰਿਹਾ ਜੀ, ਅਸੀਂ ਤਾਂ ਤਿਆਰ ਕਰਵਾ ਰਹੇ ਹਾਂ ਜੀ।
ਸਰ, ਅਸੀਂ ਬਣਾਏ ਆ, ਸਾਨੂੰ ਸਭ ਪਸੰਦ ਆ ਰਿਹਾ ਹੈ।
ਇਹ ਟੇਲਰ ਮਾਸਟਰ ਹੈਗੇ ਆ ਅੰਦਰ।
ਅਸੀਂ ਬਣਵਾਇਆ ਹੈ ਤੇ ਸਾਨੂੰ ਸਭ ਪਸੰਦ ਹੈ।
ਹਾਂਜੀ।
ਅੱਛਾ, ਖਾਸ ਲੋਕ ਕੀ ਪਸੰਦ ਕਰ ਰਹੇ ਨੇ?
ਫਿਰ ਇਹੀ ਜਿਹੜੀ ਕਿੱਟਾਂ ਵਗੈਰਾ, ਹੈਂਡ ਸ਼ੋਰਟ ਦੀਆਂ ਕਿੱਟਾਂ, ਹੈਂਡ ਕਿੱਟਾਂ, ਜਿਹੜੀਆਂ ਆ ਬੈਗਸ ਵਗੈਰਾ ਸਾਰੇ, ਚਾਦਰਾਂ।
ਤੇ ਰੱਖੜੀਆਂ ਤਾਂ ਸਾਰੀਆਂ ਹੀ ਸੇਲ ਹੋ ਗਈਆਂ ਨੇ ਸਾਡੀਆਂ ਜਿੰਨੀਆਂ ਵੀ ਬਣੀਆਂ ਸੀ। ਮੈਨੂੰ ਲੱਗਦਾ ਤਕਰੀਬਨ ਤਿੰਨ ਸੌ ਰੱਖੜੀ ਬਣੀ ਸੀ, ਸਾਰੀਆਂ ਸੇਲ ਹੋ ਗਈਆਂ ਨੇ ਸਾਡੀਆਂ।
ਸਭ ਨੂੰ ਇੰਨੀਆਂ ਪਸੰਦ ਆਈਆਂ?
ਬਹੁਤ ਅੱਛੀ ਲੱਗੀ, ਹਾਂਜੀ।
ਅੱਛਾ, ਇਹ ਇੱਕ ਚੀਜ਼ ਮੈਂ ਦੇਖ ਦੇਖ ਰਿਹਾ, ਇਕੱਲਾ ਜੇਲ੍ਹ ਹੀ ਨਹੀਂ, ਜਿਹੜੇ ਇੱਧਰ ਦੀ ਨਿਕਲ ਰਹੇ ਨੇ ਸਪੈਸ਼ਲ ਉਹ ਵੀ ਰੁੱਕ ਕੇ
ਹਾਂਜੀ, ਉਹ ਵੀ ਰੁੱਕ ਕੇ ਦੇਖ ਰਹੇ ਆ, ਖਰੀਦ ਰਹੇ ਆ ਸਮਾਨ ਸਾਡੇ ਕੋਲ। ਹਾਂਜੀ ਸਰ, ਹਾਂ।
ਤੇ ਕਿਸ ਤਰ੍ਹਾਂ ਦਾ ਅੰਦਰ ਉਪਰਾਲਾ ਕਿੱਦਾਂ ਦਾ ਲੱਗਿਆ ਤੁਹਾਨੂੰ?
ਸਰ, ਬਹੁਤ ਵਧੀਆ ਜੀ। ਅ- ਮਤਲਬ ਇੱਕ ਉਹਨਾਂ ਦੀ ਜਿਵੇਂ ਗੁਣ ਕਹਿੰਦੇ ਹੁੰਦੇ ਆ ਨਾ, ਗੁਣ ਉਹਨਾਂ ਦਾ ਸਾਹਮਣੇ ਆਉਂਦਾ ਸਰ ਉੱਭਰ ਕੇ ਵੀ ਇਹਨਾਂ 'ਚ ਟੈਲੈਂਟ ਹੈ ਸਰ, ਕੋਈ ਨਾ ਕੋਈ ਗੁਣ ਤਾਂ ਹਰੇਕ ਬੰਦੇ 'ਚ ਹੈ ਸਰ।
ਅੱਛਾ ਨਰੇਸ਼ ਜੀ, ਇੱਕ ਚੀਜ਼ ਦੱਸਿਓ, ਅੰਦਰ ਜਿਹੜੀਆਂ ਬੰਦੀ ਔਰਤਾਂ ਨੇ ਨਾ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਫਿਰ ਮੋਟੀਵੇਸ਼ਨ ਤਾਂ ਮਿਲਦੀ ਹੋਊ ਵੀ ਕ੍ਰਾਈਮ ਛੱਡ ਕੇ?
ਬਿਲਕੁਲ ਸਰ, ਅੰਦਰ ਸਟਿਚਿੰਗ ਅਸੀਂ ਅਹ, ਸਿਖਾਉਂਦੇ ਆ, ਹੋਰ ਮਤਲਬ ਕਿ ਪੇਂਟਿੰਗ ਵਗੈਰਾ ਲੇਡੀਜ਼ ਨੂੰ ਸਿਖਾਉਂਦੇ ਆ। ਹੋਰ ਵੀ ਸਾਡੇ ਕਈ ਇਦਾਂ ਦੇ ਕੋਰਸ ਚੱਲਦੇ ਆ, ਜਿਵੇਂ ਮ- ਅਚਾਰ ਵਗੈਰਾ ਬਣਾਉਣਾ ਸਿਖਾਉਂਦੇ ਆ ਵੀ ਤੁਸੀਂ ਬਾਹਰ ਜਾ ਕੇ ਵਧੀਆ ਕੰਮ ਕਰ ਸਕੋ। ਹਾਂਜੀ ਹਾਂਜੀ, ਸਿਲਾਈ ਵਗੈਰਾ।
ਅੱਛਾ, ਅੱਜ ਅ, ਰੱਖੜੀ ਦਾ ਪਵਿੱਤਰ ਦਿਹਾੜਾ ਹੈਗਾ ਨਾ, ਦਿਨ ਹੈ, ਅੰਦਰ ਤੁਸੀਂ ਵੀ ਇੱਕ ਸੁਨੇਹਾ ਦਿੱਤਾ ਹੋਊਗਾ ਭੈਣਾਂ ਨੂੰ ਵੀ ਇਹ ਅ, ਗਲਤ ਦੁਨੀਆ ਤੋਂ ਨਿਕਲ ਕੇ ਬਾਹਰ ਰਹੋ।
ਬਿਲਕੁਲ ਬਿਲਕੁਲ ਸਰ, ਸਾਡਾ ਤਾਂ ਅਸੀਂ ਤਾਂ ਜਦੋਂ ਵੀ ਅੰਦਰ ਜਾਂਦੇ ਆ, ਸਾਡੇ ਸਾਹਿਬ ਅੰਦਰ ਜਾਂਦੇ ਆ, ਇਹੀ ਕਹਿੰਦੇ ਆ ਵੀ ਵਧੀਆ ਰਾਹ ਚੁਣੋ ਤੁਸੀਂ। ਅਸੀਂ ਵੱਧ ਤੋਂ ਵੱਧ ਇਹ ਮੈ- ਮੈਡਮ ਦੀ ਡਿਊਟੀ ਫੈਕਟਰੀ 'ਚ ਲੱਗੀ ਹੋਈ ਹੈ, ਇਹ ਵੱਧ ਤੋਂ ਵੱਧ ਕੋਸ਼- ਅ, ਕੋਸ਼ਿਸ਼ ਕਰਦੇ ਆ ਵੀ ਕੋਰਸ ਕਰਵਾਏ ਜਾਣ, ਇਹਨਾਂ ਨੂੰ ਵਧੀਆ ਮੋਟੀਵੇਟ ਕੀਤਾ ਜਾ ਸਕੇ ਵੀ ਵਧੀਆ ਆਪਣਾ ਕੋਈ ਹੱਥ ਹੱਥ ਕੰਮ ਸਿੱਖ ਸਕਣ ਜਿਹੜਾ ਹੱਥ ਨਾਲ ਕਰ ਸਕਦੇ ਆ, ਬਾਹਰ ਜਾ ਕੇ ਮਤਲਬ ਗਲਤ ਕੰਮ ਛੱਡ ਦੇਣ ਤੇ ਵਧੀਆ ਕੰਮ ਕਰਨ।
ਸਰਟੀਫਿਕੇਟ ਦਿੱਤੇ ਜਾਂਦੇ ਆ, ਸਰਟੀਫਿਕੇਟ, ਬਾਹਰ ਜਾ ਕੇ ਆਪਣਾ ਬਿਜ਼ਨਸ ਖੋਲ ਸਕਦੀ ਆ, ਜੋ ਵੀ ਮਰਜ਼ੀ ਕੰਮ ਕਰ ਸਕਦੀ ਆ।
ਕੱਲਾ ਇਹੀ ਉਪਰਾਲਾ ਨਹੀਂ, ਔਰ ਰੱਖੜੀ ਤੇ ਇੱਕ ਭੈਣ ਨੂੰ ਇਸ ਤੋਂ ਵਧੀਆ ਉਪਹਾਰ ਕੀ ਹੋ ਸਕਦਾ ਹੈ ਕਿ ਉਹ ਬਾਹਰ ਆ ਕੇ ਆਪਣੀ ਜ਼ਿੰਦਗੀ ਸੁਧਾਰ ਸਕੇ ਔਰ ਜੇਲ੍ਹ ਦੇ ਅੰਦਰੋਂ ਇੱਕ ਅਜਿਹਾ ਹੁਨਰ ਲੈ ਕੇ ਬਾਹਰ ਨਿਕਲੇ ਜਿਹਦੀ ਸਪੋਰਟ ਅੱਜ ਜੇਲ੍ਹ ਪ੍ਰਸ਼ਾਸਨ ਕਰਦਾ ਹੋਇਆ ਨਜ਼ਰ ਆ ਰਿਹਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.